ਹਾਂਜੀ ਬਾਈ ਜੀ, ਕੀ ਹਾਲ ਚਾਲ? ਅੱਜ ਆਪਾਂ ਕਰਨ ਲੱਗੇ ਹਾਂ ਜੀ brooding। Brooding ਹੁੰਦੀ ਕੀ ਹੈ? ਜਿਵੇਂ ਕਿ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਆਪਾਂ incubator ਦੇ ਵਿੱਚੋਂ ਬੱਚੇ ਕਢਾਏ ਸੀ, ਅਤੇ ਉਦੋਂ ਪਹਿਲਾਂ ਆਪਣੀ ਇੱਕ ਵੀਡੀਓ ਆਈ ਸੀ ਵੀ incubator ਘਰ ਦੇ ਵਿੱਚ ਕਿੱਦਾਂ ਬਣਾਈਏ, ਉਹ ਵੀ ਤੁਸੀਂ ਨਹੀਂ ਦੇਖੀ ਤਾਂ ਜ਼ਰੂਰ ਦੇਖੋ ਯਾਰ। ਅਤੇ ਬਾਕੀ incubator ਦੇ ਵਿੱਚ ਜਦੋਂ ਆਪਾਂ ਆਂਡੇ ਰੱਖੇ ਸੀ, ਉਹ ਵੀ ਵੀਡੀਓ ਦੇ ਵਿੱਚ ਮੈਂ ਕੰਪਲੀਟ ਕਰਿਆ ਸੀ। ਨੈਕਸਟ ਵੀਡੀਓ ਦੇ ਵਿੱਚ ਕਿ ਉਹਨਾਂ ਦੇ ਵਿੱਚੋਂ ਜਦੋਂ ਚੂਚੇ ਨਿਕਲ ਜਾਂਦੇ ਨੇ, ਫਿਰ ਆਪਾਂ brooding ਕਰਨੀ ਹੁੰਦੀ ਆ। ਹੁਣ ਆਹ ਵੀਡੀਓ ਦੇ ਵਿੱਚ ਆਪਾਂ brooding ਦੇ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਕਿਵੇਂ ਕਿਵੇਂ brooding ਕਰਨੀ ਪੈਂਦੀ ਆ ਅਤੇ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਅਤੇ ਕੀ ਕੀ ਉਹਨਾਂ ਨੂੰ ਖਾਣ ਦੇ ਲਈ ਦੇਣਾ ਚਾਹੀਦਾ। ਤਾਂ ਬਾਈ ਜੀ, ਮੰਨ ਕੇ ਚੱਲੋ ਹੁਣ ਜਦੋਂ ਤੁਹਾਨੂੰ ਪਤਾ ਹੈ ਕਿ incubator ਦੇ ਵਿੱਚ ਆਪਾਂ ਨੇ ਆਂਡੇ ਰੱਖੇ ਹੋਏ ਨੇ, ਉਦੋਂ ਬਾਅਦ ਦੇ ਵਿੱਚ ਆਪਾਂ ਨੇ brooding ਕਰਨੀ ਹੁੰਦੀ ਆ। ਤਾਂ brooding ਨੂੰ ਆਪਾਂ ਕਰਨ ਤੋਂ ਪਹਿਲਾਂ ਮੰਨ ਕੇ ਚੱਲੋ ਵੀ ਅਠਾਰਾਂ ਵੀਹ ਦਿਨ ਹੋ ਗਏ ਆਪਾਂ ਨੂੰ ਆਂਡੇ ਰੱਖੇ incubator ਦੇ ਵਿੱਚ, ਉਦੋਂ ਹੀ ਆਪਾਂ incubator ਜਿਹੜੀ brooding ਦੀ ਆ ਸੌਰੀ ਤਿਆਰੀ ਕਰ ਲਈਏ। ਆਪਾਂ ਨੇ ਕਰਨਾ ਕੀ ਹੁੰਦਾ, ਇੱਕ ਘੇਰਾ ਬਣਾ ਲਈਦਾ ਹੁੰਦਾ, ਘੇਰੇ ਦੇ ਵਿੱਚ ਆਪਾਂ ਨੇ ਚੂਚੇ ਛੱਡਣੇ ਹੁੰਦੇ ਨੇ। ਜੇ ਆਪਾਂ ਕਿਸੇ ਮੰਨ ਕੇ ਚੱਲੋ ਘੇਰਾ ਨਹੀਂ ਬਣਾਉਂਦੇ ਜਾਂ ਗੋਲ ਚੀਜ਼ ਦੇ ਵਿੱਚ ਬੱਚੇ ਨਹੀਂ ਛੱਡਦੇ, ਤਾਂ ਉਹ ਕਿਸੇ ਖੂੰਜੇ ਦੇ ਵਿੱਚ ਜਾ ਕੇ ਬੱਚੇ ਇਕੱਠੇ ਹੋ ਜਾਂਦੇ ਨੇ ਅਤੇ ਇੱਕ ਦੂਜੇ ਦੇ ਉੱਤੇ ਚੜ੍ਹਨ ਕਰਕੇ ਉਹਨਾਂ ਦੀ ਮ ਮੋਰਟੈਲਿਟੀ ਵੀ ਹੋ ਜਾਂਦੀ ਹੈ, ਜਿਹਦੇ ਕਰਕੇ ਬਹੁਤ ਸਾਰੇ ਚੂਚੇ ਮਰ ਜਾਂਦੇ ਨੇ ਅਤੇ ਆਪਾਂ ਨੂੰ ਨੁਕਸਾਨ ਹੋ ਜਾਂਦਾ। ਤਾਂ ਜਿੱਥੇ ਤੁਸੀਂ brooding ਕਰਨੀ ਹੈ, ਸਭ ਤੋਂ ਪਹਿਲਾਂ ਇਹ ਗੱਲ ਦਾ ਧਿਆਨ ਦੇਣਾ ਕਿ ਉੱਥੇ ਕੋਈ ਵੀ ਖੂੰਜਾ ਨਾ ਹੋਵੇ, ਗੋਲ ਜਗ੍ਹਾ ਹੋਵੇ, ਬਹੁਤੀ ਖੁੱਲ੍ਹੀ ਨਾ ਹੋਵੇ। ਜਿੰਨੇ ਕੁ ਬੱਚੇ ਨੇ ਉਹਦੇ ਹਿਸਾਬ ਨਾਲ ਤੁਸੀਂ ਵਧਾ ਸਕਦੇ ਹੋ ਜਾਂ ਘਟਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਉਸ ਤੋਂ ਇਲਾਵਾ ਤੁਸੀਂ ਇੱਕ ਜਿਹੜਾ ਸੌ ਕੁ ਵਾਟ ਦਾ ਬੱਲਬ ਆਉਂਦਾ, ਉਹ ਤੁਸੀਂ ਉੱਥੇ ਲਾ ਸਕਦੇ ਹੋ। ਬਾਕੀ ਇੱਕ ਤੁ ਤੁਹਾਨੂੰ ਲੋੜ ਪਊਗੀ ਟੈਂਪਰੇਚਰ ਮੀਟਰ ਦੀ। ਟੈਂਪਰੇਚਰ ਮੀਟਰ ਦੀ ਇਸੇ ਕਰਕੇ ਲੋੜ ਪੈਂਦੀ ਆ ਕਿ ਆਪਾਂ ਨੂੰ ਜਿਹੜਾ brooding ਆ ਉਹਦਾ ਪਤਾ ਹੋਣਾ ਚਾਹੀਦਾ ਕਿੰਨਾ ਟੈਂਪਰੇਚਰ ਆ। ਹੁਣ ਯਾਰ ਕਈ ਵੀਰਾਂ ਨੂੰ ਸਮਝ ਨਹੀਂ ਆਉਂਦਾ ਹੋਊਗਾ ਯਾਰ brooding brooding ਕਰੀ ਜਾਂਦਾ ਬਾਈ, ਹੁੰਦਾ ਕੀ ਆ brooding? Brooding ਬਾਈ ਉਹ ਚੀਜ਼ ਹੁੰਦੀ ਆ ਵੀ ਦੇਖੋ ਹੁਣ ਜਦੋਂ ਮੈਂ ਤੁਹਾਨੂੰ ਇੱਕ ਆਸਾਨੀ ਨਾਲ ਸਮਝਾ ਦਿੰਦਾ, ਮਤਲਬ ਤਰੀਕੇ ਨਾਲ ਸਮਝਾ ਦਿੰਦਾ ਵੀ ਆਪਣੀ ਭਾਸ਼ਾ ਦੇ ਵਿੱਚ ਸਮਝਾ ਦਿੰਦਾ, ਕਹਿਣ ਦਾ ਭਾਵ। ਦੇਖੋ, ਜਦੋਂ ਆਪਾਂ ਆਂਡੇ ਰੱਖਦੇ ਹਾਂ ਨਾ incubator ਦੇ ਵਿੱਚ, ਉਹਨਾਂ ਨੂੰ ਇੱਕ ਆਪਾਂ ਤਾਪਮਾਨ ਦਿੰਦੇ ਹੁੰਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਥਰਟੀ ਸੈਵਨ ਪੁਆਇੰਟ ਫਾਈਵ ਦਿੰਦੇ ਹੁੰਦੇ ਹਾਂ। ਤਾਂ ਉਹਨਾਂ ਨੂੰ ਆਪਾਂ ਉਹ ਤਾਪਮਾਨ ਤੋਂ ਬਾਅਦ ਜਦੋਂ ਬੱਚੇ ਨਿਕਲ ਗਏ, ਉਹਨਾਂ ਨੂੰ ਆਪਾਂ ਅਲੱਗ ਤਾਪਮਾਨ ਦੇ ਵਿੱਚ ਲੈ ਕੇ ਜਾਈਏ। ਮੰਨ ਲਓ ਹੁਣ ਬਾਹਰ ਦਾ ਤਾਪਮਾਨ ਆ ਜਿਹੜਾ, ਉਹ ਤਾਂ ਹੋਵੇ ਉਹ ਹੋਵੇ ਅਠਾਰਾਂ ਹੈ ਨਾ, ਵੀਹ ਹੋਵੇ ਜਾਂ ਪੱਚੀ ਹੋਵੇ ਜਾਂ ਅਠਾਈ ਹੋਵੇ, ਤੀਹ ਹੋਵੇ, ਉਹਦੇ ਵਿੱਚ ਲਿਆਉਣਾ ਹੁੰਦਾ। ਅਤੇ incubator ਦੇ ਅੰਦਰਲਾ ਜਿਹੜਾ ਤਾਪਮਾਨ ਹੁੰਦਾ ਥਰਟੀ ਸੈਵਨ ਪੁਆਇੰਟ ਫਾਈਵ ਹੁੰਦਾ। ਤਾਂ ਤੁਸੀਂ ਥਰਟੀ ਸੈਵਨ ਪੁਆਇੰਟ ਫਾਈਵ ਤੋਂ ਸਿੱਧਾ ਹੀ ਤੁਸੀਂ ਵੀਹ ਡਿਗਰੀ 'ਤੇ ਲੈ ਜਾਓ ਜਾਂ ਪੱਚੀ 'ਤੇ ਲੈ ਜਾਓ ਜਾਂ ਤੀਹ 'ਤੇ ਲੈ ਜਾਓ, ਤਾਂ ਉਹ ਗਰਮ ਸਰਦ ਹੋ ਕੇ ਕਹਿ ਦਿੰਦੇ ਆ ਉਹ ਮਰ ਜਾਂਦੇ ਨੇ ਬੱਚੇ। ਤਾਂ ਆਪਾਂ ਨੂੰ ਉਹ ਚੀਜ਼ ਨਹੀਂ ਕਰਨੀ ਬਈ, ਆਪਾਂ ਨੂੰ ਉਹਨੂੰ ਗਰਮ ਸਰਦ ਕਰਕੇ ਨਹੀਂ ਮਾਰਨਾ। ਤਾਂ ਹੀ ਤੁਸੀਂ ਦੇਖਿਆ ਹੋਣਾ ਜਿਹੜੇ ਰੰਗੀਨ ਚੂਚੇ ਹੁੰਦੇ ਨੇ ਉਹ ਬਹੁਤ ਛੇਤੀ ਮਰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ brooding ਨਹੀਂ ਕਈ ਕਰਦੇ, ਕਿਉਂਕਿ ਦੋ ਦੋ ਪੀਸ ਲੈ ਲੈਂਦੇ ਨੇ ਬੱਚੇ ਹੈ ਨਾ, ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੀ ਕਈ ਵਾਰੀ ਆ ਜਾਂਦੇ ਨੇ।
ਤਾਂ ਉਹਨਾਂ ਦੀ ਸਹੀ ਤਰ੍ਹਾਂ brooding ਨਹੀਂ ਹੁੰਦੀ, ਉਹ ਮਰ ਜਾਂਦੇ ਨੇ। ਇੱਕਦਮ ਹੀ ਤਾਪਮਾਨ ਦੇ ਵਿੱਚ ਬਦਲਾਵ ਹੋਣ ਕਰਕੇ ਮਰ ਜਾਂਦੇ ਨੇ ਉਹ। ਤਾਂ ਉਹਨਾਂ ਨੂੰ ਆਪਾਂ ਨੂੰ ਨਿੱਘੇ ਰੱਖਣਾ ਪੈਂਦਾ, ਹੌਲੀ ਹੌਲੀ ਉਹਨਾਂ ਨੂੰ ਜਿਹੜਾ ਆਪਣਾ ਤਾਪਮਾਨ ਬਾਹਰ ਦਾ ਉਹਦੇ ਵਿੱਚ ਢਾਲਣਾ ਪੈਂਦਾ। ਤਾਂ ਉਹ ਕਿਵੇਂ ਢਾਲਣਾ ਉਹ ਮੈਂ ਤੁਹਾਨੂੰ ਦੱਸ ਦਿੰਦਾ, ਅਤੇ ਦਾਣਾ ਪਾਣੀ ਕਿਵੇਂ ਦੇਣਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਅਤੇ ਦੇਖੋ ਬਈ, ਜਦੋਂ ਆਪਾਂ ਥਰਟੀ ਸੈਵਨ ਪੁਆਇੰਟ ਫਾਈਵ ਤੱਕ ਆ ਗਏ ਹੈ ਨਾ, ਉਦੋਂ ਬਾਅਦ 'ਚੋਂ ਆਪਾਂ brooding setup ਲਾ ਲਿਆ, ਘੇਰਾ ਬਣਾ ਲਿਆ ਇੱਕ, ਚਾਹੇ ਚਾਦਰ ਦਾ ਬਣਾ ਲਓ, ਜਿਵੇਂ ਮਰਜ਼ੀ ਕਰਕੇ ਬਣਾ ਲਓ ਹੈ ਨਾ, ਗੋਲ ਬਣਾ ਲਓ ਚੱਕਰ, ਉਹਦੇ ਵਿਚਾਲੇ ਆਪਾਂ ਰੱਖ ਦੇਣਾ ਬੱਲਬ। ਅਤੇ ਉਹਨਾਂ ਦੇ ਖਾਣ ਪੀਣ ਨੂੰ ਵੀ ਆਪਾਂ ਰੱਖਾਂਗੇ, ਦੋ ਬਰਤਨ ਲੈ ਲੈਣੇ ਨੇ, ਉਹਨਾਂ ਦੇ ਵਿੱਚ ਕੀ ਕੀ ਪਾਉਣਾ ਅੱਗੇ ਦੱਸ ਦਿੰਦਾ। ਅਤੇ ਜਦੋਂ ਆਪਾਂ ਘੇਰਾ ਬਣਾ ਲਿਆ, ਸਭ ਤੋਂ ਪਹਿਲਾਂ ਆਪਾਂ ਨੇ ਟੈਂਪਰੇਚਰ ਸੈੱਟ ਕਰਨਾ ਉੱਥੇ। ਹਿਊਮਿਡਿਟੀ ਦਾ ਇੱਥੇ ਕੋਈ ਖਾਸ ਕੰਮ ਨਹੀਂ ਹੁੰਦਾ, ਬਸ ਟੈਂਪਰੇਚਰ ਹੀ ਆਪਾਂ ਨੂੰ ਦੇਖਣਾ ਪੈਂਦਾ। ਟੈਂਪਰੇਚਰ ਬਾਈ ਤੁਸੀਂ ਮੰਨ ਕੇ ਚੱਲੋ incubator ਦਾ ਜਿੰਨਾ ਸੀ ਉਸ ਤੋਂ ਇੱਕ ਡਿਗਰੀ ਘਟਾ ਲੈਂਦੇ ਹੋ, ਥਰਟੀ ਸੈਵਨ ਪੁਆਇੰਟ ਫਾਈਵ ਸੀ ਨਾ, ਥਰਟੀ ਸਿਕਸ ਪੁਆਇੰਟ ਫਾਈਵ ਤੋਂ ਲੈ ਕੇ ਥਰਟੀ ਸੈਵਨ ਤੱਕ ਤੁਸੀਂ ਆਟੋਮੈਟਿਕ ਕੱਟ 'ਤੇ ਲਾ ਸਕਦੇ ਹੋ ਜੇ ਤੁਹਾਡੇ ਕੋਲੇ ਕੱਟ ਵਾਲਾ ਹੈਗਾ। ਨਹੀਂ ਹੈਗਾ ਤਾਂ ਤੁਸੀਂ ਇੱਦਾਂ ਵੀ ਲਾ ਸਕਦੇ ਹੋ। ਬਾਕੀ ਵਧਾਉਣਾ ਘਟਾਉਣਾ ਕਿਵੇਂ ਤਾਪਮਾਨ, ਇਹ ਵੀ ਗੱਲ ਹੁੰਦੀ ਆ। ਜੇ ਬੱਲਬ ਨੂੰ, ਸਿੰਪਲ ਜਿਹੀ ਗੱਲ ਹੈ, ਜੇ ਬੱਲਬ ਨੂੰ ਨੀਵਾਂ ਕਰੋਗੇ ਤਾਂ ਤਾਪਮਾਨ ਵਧਣ ਲੱਗ ਜੂ, ਜੇ ਥੋੜ੍ਹਾ ਜਿਹਾ ਉੱਚਾ ਉੱਚਾ ਕਰੀ ਜਾਓਗੇ ਤਾਂ ਤਾਪਮਾਨ ਹੌਲੀ ਹੌਲੀ ਘਟਣ ਲੱਗ ਜੂ। ਤਾਂ ਤੁਸੀਂ ਇੱਕ ਉਹਨੂੰ ਵੀ ਛੇ ਘੰਟੇ ਤੁਸੀਂ ਲਾ ਕੇ ਰੱਖੋ ਬੱਲਬ ਨੂੰ, ਛੇ ਘੰਟੇ ਬਾਅਦ ਤੁਹਾਨੂੰ ਇੱਕ ਸਥਿਰ ਤਾਪਮਾਨ ਮਿਲੂਗਾ ਵੀ ਜਿੰਨਾ ਉਹਦਾ ਹੋਊਗਾ। ਇੱਕ ਕਮਰੇ ਦੇ ਵਿੱਚ, ਬੰਦ ਕਮਰੇ ਦੇ ਵਿੱਚ ਥੋੜ੍ਹੀ ਬਹੁਤੀ ਹਵਾ ਕ੍ਰੋਸ ਹੋਣੀ ਚਾਹੀਦੀ ਆ, ਬਸ ਡਾਇਰੈਕਟ ਹਵਾ ਨਹੀਂ ਲੱਗਣੀ ਚਾਹੀਦੀ ਜਿਹੜਾ ਕਿ ਬੱਚਿਆਂ ਨੂੰ ਨੁਕਸਾਨ ਨਾ ਕਰੇ। ਅਤੇ ਉੱਦਾਂ ਤੁਸੀਂ ਤਾਪਮਾਨ ਥਰਟੀ ਸਿਕਸ ਪੁਆਇੰਟ ਫਾਈਵ ਤੋਂ ਸ਼ੁਰੂ ਕਰਕੇ ਥਰਟੀ ਸੈਵਨ ਤੱਕ ਘੱਟ ਕਰ ਜੇ ਇੱਥੇ ਤੱਕ ਹੋਵੇ, ਨਹੀਂ ਕਰੇ ਤਾਂ ਤੁਸੀਂ ਥਰਟੀ ਸਿਕਸ ਪੁਆਇੰਟ ਫਾਈਵ ਕਰ ਲਓ, ਉੱਤੇ ਕਰ ਲਓ, ਥਰਟੀ ਸੈਵਨ ਕਰ ਲਓ, ਤਾਂ ਵੀ ਕੋਈ ਦਿੱਕਤ ਨਹੀਂ। ਅਤੇ ਉਦੋਂ ਬਾਅਦ 'ਚੋਂ ਜਦੋਂ ਹੀ ਟੈਂਪਰੇਚਰ ਆਪਾਂ ਇੰਨਾ ਕਰ ਦਿੰਦੇ ਹਾਂ, ਸਥਿਰ ਹੋ ਜਾਂਦਾ, ਫਿਰ ਆਪਾਂ ਬੱਚਿਆਂ ਨੂੰ ਫੇਰ ਪਾਉਣਾ। ਐ ਨਹੀਂ ਹੈਗਾ ਕਿ ਪਹਿਲਾਂ ਬੱਚੇ ਪਾ ਲਈਏ ਫਿਰ ਆਪਣੇ ਤੋਂ ਟੈਂਪਰੇਚਰ ਸੈੱਟ ਨਾ ਆਵੇ, ਉਹ brooding ਦੇ ਵਿੱਚ ਮਰਨੇ ਸ਼ੁਰੂ ਹੋ ਜਾਣ। ਐ ਨਹੀਂ ਕਰਨਾ ਯਾਰ, ਸਭ ਤੋਂ ਪਹਿਲਾਂ ਆਪਾਂ ਨੂੰ ਟੈਂਪਰੇਚਰ ਸੈੱਟ ਕਰਨਾ, ਕਿਉਂਕਿ ਹਾਲੇ ਬੱਚੇ incubator ਦੇ ਵਿੱਚ ਹੋਣਗੇ, ਤਿੰਨ ਕੁ ਦਿਨ ਪਏ ਹੋਣਗੇ, ਹੈਚਿੰਗ ਪੀਰੀਅਡ ਹੁੰਦਾ ਜਿਹੜਾ, ਤਿੰਨ ਕੁ ਦਿਨਾਂ ਦੇ ਅੰਦਰ ਅੰਦਰ ਹੀ ਮੰਨ ਕੇ ਚੱਲੋ ਇਹ ਕੰਮ ਤੁਸੀਂ ਕਰ ਲਓ। ਫਿਰ ਤੁਸੀਂ ਉਹਨਾਂ ਨੂੰ ਬੱਚਿਆਂ ਨੂੰ ਘੇਰੇ ਦੇ ਵਿੱਚ ਛੱਡ ਕੇ ਨਾ ਉਹਨਾਂ ਦਾ ਜਿਹੜਾ brooding ਦਾ ਸਿਸਟਮ ਉਹ ਤਿਆਰ ਕਰਿਓ। ਫਿਰ ਬੱਲਬ ਲਾ ਕੇ ਤੁਸੀਂ ਉਹਨਾਂ ਨੂੰ ਇੱਕ ਸਹੀ ਤਾਪਮਾਨ ਦਿਓ। ਬਾਕੀ ਜਦੋਂ ਉਹਨਾਂ ਨੂੰ ਬੱਚਿਆਂ ਨੂੰ ਤਾਪਮਾਨ ਦੇ ਵਿੱਚ ਰੱਖ ਲਿਆ, ਉਹ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਬੱਚੇ ਉਹ ਹੈਗੇ ਨੇ, ਸਹੀ ਚੱਲ ਰਿਹਾ ਤਾਪਮਾਨ। ਕਈ ਵੀਰਾਂ ਕੋਲੇ ਹੁਣ ਇੱਦਾਂ ਹੁੰਦਾ ਕਿ ਟੈਂਪਰੇਚਰ ਮੀਟਰ ਨਹੀਂ ਹੁੰਦਾ, ਜਿਵੇਂ ਐਚ ਟੀ ਸੀ ਦਾ ਆਉਂਦਾ ਹੈ ਨਾ ਟੈਂਪਰੇਚਰ ਮੀਟਰ। ਜੇ ਤੁਸੀਂ ਲੈਣਾ ਤਾਂ ਮੈਂ ਵੀਡੀਓ ਦੇ ਨੀਚੇ ਨਾ ਉਹ ਲਿੰਕ ਦੇ ਦੂੰਗਾ, ਤੁਸੀਂ ਉੱਥੇ ਕਲਿੱਕ ਕਰਕੇ ਸਿੱਧਾ ਡਾਇਰੈਕਟ ਬਾਏ ਕਰ ਲਓ, ਬਹੁਤ ਵਧੀਆ ਚੀਜ਼ ਆ। ਜੇ ਨਹੀਂ ਵੀ ਕਰਨਾ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਇੱਕ ਦੇਸੀ ਤਰੀਕਾ ਦੱਸ ਦਿੰਦਾ ਜਿਹੜਾ ਕਿ ਮੈਂ ਆਪ ਖੁਦ ਅਪਣਾਉਂਦਾ ਹੁੰਦਾ, ਜਦ ਮੇਰੇ ਕੋਲ ਨਹੀਂ ਸੀ ਤਾਂ ਮੈਂ ਇੱਦਾਂ ਹੀ ਕੰਮ ਕਰਦਾ ਸੀ। ਤਾਂ ਤੁਸੀਂ ਕੀ ਕਰਨਾ ਬਈ, ਤੁਸੀਂ ਬੱਚੇ ਛੱਡ ਦੇਣੇ ਨੇ। ਦੇਖੋ ਇੱਕ ਤੁਸੀਂ ਧਿਆਨ ਦੇਣਾ, ਮੈਂ ਆਹ ਡਰਾਇੰਗ ਜਿਹੀ ਟੁੱਟੀ ਜਿਹੀ ਕਰਕੇ ਤੁਹਾਨੂੰ ਦਿਖਾ ਦਿੰਦਾ ਹੈ ਨਾ ਵੀ ਇੱਦਾਂ ਇੱਦਾਂ ਕਰਕੇ ਆਹ ਚੀਜ਼ਾਂ ਹੁੰਦੀਆਂ ਨੇ। ਦੇਖੋ ਬਈ, ਜੇ ਤਾਂ ਬੱਚੇ ਇੱਦਾਂ ਖੂੰਜੇ ਲੱਗੇ ਖੜ੍ਹੇ ਨੇ, ਮੰਨ ਕੇ ਕੋਨਿਆਂ 'ਚ ਲੱਗੇ ਖੜ੍ਹੇ ਨੇ ਗੋਲ ਚੱਕਰ ਦੇ, ਤਾਂ ਟੈਂਪਰੇਚਰ ਬਹੁਤ ਜ਼ਿਆਦਾ ਬਈ, ਉਹਨੂੰ ਘਟਾਉਣ ਦੀ ਲੋੜ ਆ। ਜੇ ਸਾਰੇ ਬੱਚੇ ਮੰਨ ਕੇ ਚੱਲੋ ਦੂਜੀ ਡਰਾਇੰਗ ਦੇ ਵਿੱਚ ਬੱਲਬ ਦੇ ਥੱਲੇ ਇਕੱਠੇ ਹੋ ਗਏ ਹੈ ਨਾ, ਤਾਂ ਮੰਨ ਕੇ ਚੱਲੋ ਉਹਨਾਂ ਨੂੰ ਠੰਡ ਲੱਗ ਰਹੀ ਆ, ਉਹਨਾਂ ਨੂੰ ਹੋਰ ਗਰਮੈਸ਼ ਦੀ ਲੋੜ ਆ, ਉਹਨੂੰ ਹੋਰ ਗਰਮੈਸ਼ ਦਿਓ।
ਅਤੇ ਸਹੀ ਜਿਹੜੇ ਹੋਣਗੇ ਬਾਈ, ਉਹ ਨਾ ਇਕੱਲਾ ਇਕੱਲਾ ਤੁਰਿਆ ਫਿਰੂਗਾ, ਅਲੱਗ ਅਲੱਗ ਫਿਰਨਗੇ, ਭੱਜੇ ਫਿਰਨਗੇ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਠੀਕ ਆ। ਉਹ ਇੱਕ ਸਹੀ ਟੈਂਪਰੇਚਰ ਆ, ਸਹੀ ਤਾਪਮਾਨ ਆ ਉਹਨਾਂ ਵਾਸਤੇ। ਤੁਸੀਂ ਉਹ ਚੀਜ਼ ਕਰਨੀ ਆ ਵੀ ਇਕੱਲਾ ਇਕੱਲਾ ਬੱਚਾ ਅਲੱਗ ਅਲੱਗ ਘੁੰਮ ਰਿਹਾ, ਹਰ ਕਿਸੇ ਥਾਂ 'ਤੇ ਤੁਹਾਨੂੰ ਮਿਲੂਗਾ ਬੱਚਾ, ਸਾਈਡ 'ਤੇ ਵੀ ਆ, ਵਿਚਾਲੇ ਵੀ ਆ, ਠੀਕ ਆ, ਕੋਨੇ 'ਚ ਵੀ ਆ। ਜਿਹਨੂੰ ਜ਼ਿਆਦਾ ਠੰਡ ਲੱਗਦੀ ਆ ਉਹ ਸੈਂਟਰ 'ਚ ਆ ਜਾਇਆ ਕਰੂ, ਜਿਹਨੂੰ ਘੱਟ ਲੱਗਦੀ ਆ, ਥੋੜ੍ਹਾ ਬਹੁਤਾ ਆਪਦਾ ਹਿਸਾਬ ਹੁੰਦਾ ਹਰ ਕਿਸੇ ਬੱਚੇ ਦਾ। ਇੱਦਾਂ ਤੁਸੀਂ ਕਰ ਸਕਦੇ ਹੋ। ਬਾਕੀ ਬਾਈ ਜੀ, ਹੌਲੀ ਹੌਲੀ ਤੁਸੀਂ ਕਿਵੇਂ ਟੈਂਪਰੇਚਰ ਦੇ ਵਿੱਚ ਲੈ ਕੇ ਆਉਣਾ, ਰੋਜ਼ ਤੁਸੀਂ ਇੱਕ ਡਿਗਰੀ ਘਟਾ ਦਿਓ, ਚਾਹੇ ਤਾਂ ਦੋ ਘਟਾ ਦਿਓ, ਉਹ ਤੁਹਾਡੀ ਮਰਜ਼ੀ ਆ। ਇੱਕ ਥੋੜ੍ਹਾ ਥੋੜ੍ਹਾ ਉੱਚੇ ਚੱਕਦਾ ਜਾਓ, ਜੇ ਨਹੀਂ ਹੈਗਾ ਤੁਹਾਡੇ ਕੋਲ ਟੈਂਪਰੇਚਰ ਮੀਟਰ, ਥੋੜ੍ਹਾ ਥੋੜ੍ਹਾ ਉੱਚੇ ਚੱਕਦੇ ਜਾਓ ਉਹਨੂੰ, ਉਹ ਟੈਂਪਰੇਚਰ ਡਾਊਨ ਹੋਣਾ ਸ਼ੁਰੂ ਹੋ ਜਾਊਗਾ। ਹੌਲੀ ਹੌਲੀ ਆਪਣੇ ਇਨਵਾਇਰਨਮੈਂਟ ਦੇ ਵਿੱਚ ਜਿਹੜਾ ਤਾਪਮਾਨ ਉਹਦੇ ਨਾਲ ਢਲ ਜਾਣਗੇ। ਫਿਰ brooding ਦਾ ਤੁਸੀਂ ਸੱਤ ਅੱਠ ਦਿਨਾਂ ਬਾਅਦ ਖਤਮ ਕਰ ਦਿਓ। ਫਿਰ ਉਹਨਾਂ ਨੂੰ ਨੋਰਮਲ ਤੁਸੀਂ ਇੱਕ ਪਿੰਜਰੇ ਦੇ ਵਿੱਚ ਰੱਖੋ। ਜੇ ਬਾਰਿਸ਼ ਵਗੈਰਾ ਹੁੰਦੀ ਆ ਮੰਨ ਕੇ ਚੱਲੋ, ਫਿਰ ਤੁਸੀਂ ਬੱਲਬ ਲਾ ਦਿਆ ਕਰੋ, ਫਿਰ ਥੋੜ੍ਹਾ ਜਿਹਾ ਉਹ ਹੋ ਜਾਂਦਾ। ਬਾਕੀ ਇੱਦਾਂ ਆਪਣੀ brooding ਹੋ ਜਾਂਦੀ ਹੈ ਜੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਨੂੰ ਖਾਣ ਨੂੰ ਪਹਿਲਾਂ ਦੇਣਾ ਕੀ ਆ। ਹੁਣ ਮੰਨ ਕੇ ਚੱਲੋ ਬੱਚਾ ਨਿਕਲਿਆ, brooding setup ਤਿਆਰ ਕਰ ਲਿਆ ਆਪਾਂ, ਉਹਦੇ ਵਿੱਚ ਛੱਡ ਤੇ, ਤਾਂ ਸਾਰਿਆਂ ਨਾਲੋਂ ਪਹਿਲਾਂ ਜਿਵੇਂ ਸਾਰੇ ਬੱਚੇ ਨਿਕਲ ਆਏ, ਵੈਸੇ ਤਾਂ ਉਹਨਾਂ ਨੂੰ ਪਹਿਲੇ ਬਾਰਾਂ ਘੰਟੇ ਦੇਣ ਦੀ ਲੋੜ ਪੈਂਦੀ ਨਹੀਂ ਹੈਗੀ, ਪਰ ਤੁਸੀਂ ਦੇ ਦਿਆ ਕਰੋ, ਕਿਉਂਕਿ ਤਿੰਨ ਚਾਰ ਘੰਟੇ ਬਾਅਦ ਦੇਣਾ ਜ਼ਰੂਰੀ ਉਹ ਆ ਵੈਸੇ ਉਹਨਾਂ ਨੂੰ। ਫਿਰ ਇੱਕ ਤੁਸੀਂ ਪਾਣੀ ਲੈ ਲੈਣਾ, ਉਹਦੇ ਵਿੱਚ ਥੋੜ੍ਹਾ ਜਿਹਾ ਗੁੜ ਘੋਲ ਲੈਣਾ, ਗੁੜ ਘੋਲ ਕੇ ਨਾ ਉੱਥੇ ਵਿਚਾਲੇ ਰੱਖ ਦਿਓ। ਕੁਛ ਨਹੀਂ ਖਾਣ ਨੂੰ ਦੇਣਾ, ਸਿਰਫ ਆਹ ਗੁੜ ਪਾਣੀ ਘੋਲ ਕੇ ਦੇਣਾ। ਜਦੋਂ ਸਾਰੇ ਬੱਚੇ ਪੀ ਲੈਣਗੇ ਉਹ ਪਾਣੀ, ਠੀਕ ਹੈ, ਉਦੋਂ ਬਾਅਦ 'ਚੋਂ ਉਹਨਾਂ ਦੇ ਜਿਹੜਾ ਅੰਦਰਲੀ ਗੰਦ ਹੋਊਗੀ ਉਹ ਸਾਫ਼ ਹੋ ਜੂਗੀ ਅਤੇ ਕਬਜ਼ ਕੁਬਜ਼ ਦੀ ਪ੍ਰੋਬਲਮ ਉਹ ਵੀ ਖਤਮ ਹੋ ਜੂਗੀ, ਅਤੇ ਗੁੜ ਗਰਮ ਹੁੰਦਾ ਉਹ ਵੀ ਉਹਨੇ ਸੈੱਟ ਕਰ ਦੇਣਾ। ਬਾਕੀ ਉਦੋਂ ਬਾਅਦ 'ਚੋਂ ਜਦੋਂ ਉਹਨਾਂ ਨੇ ਗੁੜ ਪਾਣੀ ਪੀ ਲਿਆ, ਫਿਰ ਸਾਰੇ ਬੱਚਿਆਂ ਨੇ ਪੀ ਲਿਆ, ਤੁਸੀਂ ਕਾਫੀ ਟਾਈਮ ਰੱਖਣਾ, ਕਈ ਘੰਟੇ ਰੱਖਣਾ, ਚਾਰ ਪੰਜ ਘੰਟੇ ਰੱਖ ਸਕਦੇ ਹੋ। ਫਿਰ ਉਦੋਂ ਬਾਅਦ 'ਚੋਂ ਉਹਨਾਂ ਨੂੰ ਜੇ ਤੁਸੀਂ ਪ੍ਰੀ ਸਟਾਰਟਰ ਫੀਡ ਹੁੰਦੀ ਆ, ਇੱਕ ਦਿਨ ਤੋਂ ਲੈ ਕੇ ਪੰਦਰਾਂ ਦਿਨ ਤੱਕ ਪਾਉਣੀ ਹੁੰਦੀ ਆ, ਉਹ ਤੁਸੀਂ ਪਾ ਦਿਓ। ਪ੍ਰੀ ਸਟਾਰਟਰ ਫੀਡ ਪਾਓ ਉਹਨਾਂ ਨੂੰ, ਬੱਚਿਆਂ ਨੂੰ। ਪ੍ਰੀ ਸਟਾਰਟਰ ਫੀਡ ਜੇ ਨਹੀਂ ਹੈਗੀ ਤਾਂ ਤੁਸੀਂ ਦੇਸੀ ਤਰੀਕਾ ਇੱਕ ਹੋਰ ਦੱਸ ਦਿੰਦਾ ਮੈਂ। ਜੇ ਪ੍ਰੀ ਸਟਾਰਟਰ ਫੀਡ ਨਹੀਂ ਹੈਗੀ, ਨਹੀਂ ਲੈ ਕੇ ਆ ਪਾ ਰਹੇ ਤੁਸੀਂ, ਤਾਂ ਫਿਰ ਮੱਕੀ ਦੇ ਦਾਣੇ ਤਾਂ ਤੁਹਾਨੂੰ ਲੈ ਕੇ ਆਉਣੇ ਪੈਣਗੇ। ਉਹਨੂੰ ਬਰੀਕ ਬਰੀਕ ਕਰ ਲੈਣੇ ਨੇ, ਦਲੀਏ ਵਾਂਗੂ ਬਣਾ ਲੈਣਾ, ਜਿਹੜੇ ਉਹ ਜਿਹੜੇ ਕਿ ਉਹਨਾਂ ਦੇ ਚੁੰਝ ਦੇ ਵਿੱਚ ਫਸ ਸਕਣ, ਉਹ ਖਾ ਲੈਣ ਚੰਗੀ ਤਰੀਕੇ ਨਾਲ। ਇੰਨਾ ਕੁ ਬਰੀਕ ਕਰ ਦਿਓ, ਬਿਲਕੁਲ ਛੋਟੇ ਛੋਟੇ ਕਰ ਲਿਓ, ਅਤੇ ਉਹ ਫਿਰ ਉਹਨਾਂ ਨੂੰ ਪਾ ਦਿਓ। ਉਹ ਮੱਕੀ ਦਾ ਦਾਣਾ ਖਾਣਗੇ, ਉਹਦੇ ਵਿੱਚ ਪ੍ਰੋਟੀਨ ਦੀ ਜਿਹੜੀ ਮਾਤਰਾ ਹੁੰਦੀ ਆ ਵਧੀਆ ਹੁੰਦੀ ਆ, ਉਹਨਾਂ ਦੇ ਲਈ ਸਹੀ ਹੁੰਦੀ ਆ ਜੰਮ ਨਵੇਂ ਬੱਚੇ ਦੇ ਲਈ। ਤੁਸੀਂ ਉਹ ਪਾ ਕੇ ਉਹਨਾਂ ਨੂੰ ਉਹ ਕਰੋ, ਉਹ ਪਾਓ ਤੁਸੀਂ ਉਹਨਾਂ ਨੂੰ। ਇਸ ਤਰੀਕੇ ਦੇ ਨਾਲ ਹੌਲੀ ਹੌਲੀ ਪੰਦਰਾਂ ਦਿਨ ਤੱਕ ਜੇ ਪ੍ਰੀ ਸਟਾਰਟਰ ਫੀਡ ਪਾਉਂਦੇ ਹੋ ਤਾਂ ਬਹੁਤ ਵਧੀਆ, ਉਹਨਾਂ ਦੀ ਗਰੋਥ ਵਧੀਆ ਹੋਊਗੀ, ਛੇਤੀ ਬੜੇ ਹੋਣਗੇ। ਉਸ ਤੋਂ ਬਾਅਦ ਅੱਗੇ ਦੇ ਟਾਈਮ ਪੀਰੀਅਡ ਆ ਜਿਹੜਾ ਇੱਕ ਦਿਨ ਤੋਂ ਲੈ ਕੇ ਪੰਦਰਾਂ ਦਿਨ ਤੱਕ ਕਿਵੇਂ ਪਾਲਣਾ, ਪੰਦਰਾਂ ਤੋਂ ਬਾਅਦ ਕਿਹੜੀ ਕਿਹੜੀ ਫੀਡ ਕਿਵੇਂ ਚੇਂਜ ਕਰਨੀ ਆ, ਉਹ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਚੰਗੇ ਤਰੀਕੇ ਦੇ ਨਾਲ ਸਮਝਾ ਦੂੰਗਾ। ਫਿਲਹਾਲ ਤੁਸੀਂ ਇਹ brooding ਦਾ ਜਿਹੜਾ ਮੈਂ ਸੈਟਅਪ ਸੀ ਇਹ ਤੁਹਾਨੂੰ ਸਮਝਾਤਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਅੱਜ ਦੇ ਲਈ ਇੰਨਾ।